ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ 9-10 ਝੋਟੀਆਂ ਤੇ ਇਹ ਆ ਇੱਕ ਮਾਲੀ ਵਿਖਾ ਲਾਂਗੇ, ਬਹੁਤ ਚੰਗਾ। ਤੇ ਆਹ ਦੋ ਮਈਆਂ ਗੱਭਣਾਂ ਵਿਖਾ ਲਾਂਗੇ, ਤਿਆਰ ਹੀ ਬਹੁਤ ਚੰਗੀਆਂ, ਜਿਹੜੀਆਂ 2-4 ਦਿਨ ਖਾਦੀਆਂ ਤਿਆਰ ਹੀ ਸੂਣ ਵਾਲੀਆਂ। ਇੱਕ ਆ ਨੀਲੀ ਦੀ ਤੇ ਇੱਕ ਆ ਤੋਕੜ ਗੱਭਣ ਵਿਖਾ ਲਾਂਗੇ ਤੇ ਆਹ ਦੋ ਚਾਰ ਸੱਜਣਾ ਵਿਖਾ ਲਾਂਗੇ। ਬਾਕੀ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਕਲਗੀਧਰ ਪਾਤਸ਼ਾਹ ਦਾ ਬਹੁਤ ਬਹੁਤ ਮੇਰੇ ਵੱਲੋਂ।
ਵਧੀਆ ਚਾਹੀਦਾ।
Pala Dairy Farm ਦੇਖਣ ਵਾਲੇ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।
ਹਾਂਜੀ।
ਤੇ ਬਾਕੀ ਮਾਲ ਆਪਣੇ ਕੋਲ ਸੋਇਆ ਸਵਾਇਆ ਗੱਭਣਾਂ ਮਈਆਂ ਵੀ ਚੰਗੀਆਂ ਵਾ।
ਐਡਰੈਸ ਦੱਸ ਦਿਓ ਪਹਿਲਾਂ ਆਪਣਾ।
ਐਡਰੈਸ ਆਪਣਾ ਪਿੰਡ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ 4 ਕਿਲੋਮੀਟਰ, ਭੰਗਾਲੀ ਛੋਟੀ ਖੁਰਦ ਭੰਗਾਲੀ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਭੰਗਾਲੀ ਖੁਰਦ ਆ।
ਹਾਂ, ਦੋ ਭੰਗਾਲੀਆਂ ਕਲਾਂ ਭੰਗਾਲੀ ਖੁਰਦ ਆ, ਜ਼ਿਲ੍ਹਾ ਅੰਮ੍ਰਿਤਸਰ, ਜੈਂਤੀਪੁਰ ਦੇ ਨੇੜੇ।
ਤੇ ਜ਼ਿਲ੍ਹਾ ਅੰਮ੍ਰਿਤਸਰ, ਜੈਂਤੀਪੁਰ ਨੇੜੇ ਤੇ ਇਧਰੋਂ ਅਲੀਵਾਲ ਨੇੜੇ।
ਹਾਂਜੀ, ਤੇ ਮਾਲ ਆਪਣੇ ਕੋਲ ਅੱਜ ਵੀ ਚਲੋ ਮਾਲ ਵੇਚਿਆ ਵਾ।
ਤੇ ਕਿੱਦਾਂ ਦਾ ਮਾਲ ਅੱਜ ਆਪਣੇ? ਹਾਂਜੀ, ਅੱਜ ਵੀ ਮਾਲ ਵਾਹਵਾ ਵਿਕ ਗਿਆ।
ਹਾਂਜੀ, ਤੇ ਮਾਲ ਚਲੋ ਰੋਜ਼ ਹੀ ਉਹ ਪਾਤਸ਼ਾਹ ਜੀ ਉਹ ਉਹਦੀ ਮੇਰੇ ਰੋਜ਼ ਵਿਕਦਾ ਰਹਿੰਦਾ ਵਾ।
ਕਰ ਲਾਂ ਗੱਲ। ਠੀਕ ਆ, ਠੀਕ ਹੈ ਜੀ।
ਤੇ ਆਹ ਵੇਖੋ ਝੋਟੀ, ਬੜੀ ਚੰਗੀ ਸੂਈ ਜੇ, ਸੂਈ ਝੋਟੀ ਆ।
ਲਓ ਜੀ, ਸੂਈ ਸਵਾਈ ਜੋ ਸੂਈ ਆ। ਅੱਜ ਇੱਕ ਮਾਲੀ ਵੀ ਲੈਂਦਾ ਹੈ।
ਇਹਦਾ ਬੱਚਾ ਵਿਖਾਲਣੇ, ਮਾਲੀ ਵੀ ਪਾਇਆ ਆਪਣੇ ਕੋਲ।
ਠੀਕ ਹੈ ਜੀ।
ਮਾਲੀ ਨਾ ਅੱਗੇ ਵੇਖ ਗਿਆ ਸੀ ਕਿਤੇ, ਉਹ ਬੜੇ ਭੈਣ ਭਰਾ ਫੇਰ ਫੋਨ ਆਉਂਦੇ ਰਹੇ, ਮਾਲੀ ਮੰਗਦੇ ਸੀ।
ਆਹ ਮਾਲੀ ਇੱਕ ਵੀਡੀਓ ਪਾਇਆ ਸੀ ਤੇ ਉਹ ਵੇਖ ਗਿਆ ਤੇ ਬੜੇ ਫੋਨ ਆਉਂਦੇ ਸੀ।
ਤੇ ਮਾਲੀ ਆਪਾਂ ਫੇਰ ਬੜਾ ਚੰਗਾ ਨਿਸ਼ਾਨਾ ਖੀਰਾ ਹੀ ਹੁੰਦਾ, ਆਂਦਾ ਖੀਰਾ ਹੀ ਰੱਖੀ ਅੱਗੇ, ਖੀਰਾ ਅੱਗੇ ਵਿੱਚ ਬੜੇ।
ਆ ਠੀਕ ਹੈ ਜੀ। ਮਾਲੀ ਫੇਰ ਬਹੁਤ ਚੰਗਾ। ਇੱਕ ਆ ਝੋਟੀ ਵੀ ਹੈਗੀ ਬੂਰੀ ਭਲਾ, ਚਲੋ ਸੱਜਣ।
ਇਹ ਝੋਟੀ ਥੋੜੀ ਜਿਹੀ ਬੁਖਾਰ ਹੋ ਗਿਆ ਸੀ, ਇਹ ਬੂਰੀ ਝੋਟੀ ਹੁਣ ਕਾਇਮ ਹੈ, ਚਲੋ ਲਿਆ ਕੇ ਹਲਕੀ ਫੁਲਕੀ ਪਾਵਾਂਗੇ।
ਠੀਕ ਹੈ, ਬੂਰੀ ਝੋਟੀ। ਠੀਕ ਹੈ, ਤਾਜੀ ਸੂਈ ਹੈ ਝੋਟੀ, 6-7 ਕਿਲੋ ਤਾਜੀ ਸੂਈ ਹੈ ਬੂਰੀ ਝੋਟੀ।
ਦੁੱਧ 6-7 ਕਿਲੋ ਵਾ, ਪਹਿਲਾਂ ਤਾਜ਼ੀ ਸੂਈ ਆ ਬੂਰੀ। ਆ ਵਿਖਾ ਦਾਂਗੇ ਬੱਚਾ ਮਾਰ ਲਿਆ ਆਹ ਵੇਖੋ ਕਾਲੀ ਝੋਟੀ ਆ,
ਕੋਈ ਨਹੀਂ, ਕੋਈ ਨਹੀਂ, ਉਹ ਵੀ ਵਿਖਾ ਦਾਂਗੇ। ਠੀਕ ਹੈ ਜੀ। ਲਓ ਜੀ, ਕਾਲੀ ਝੋਟੀ ਆ ਗਈ, ਪਿਓਰ ਮੋਹਰਾ, ਵੱਡੀ ਝੋਟੀ, ਪੂਰਾ ਫੁੱਲ ਸਾਈਜ਼।
ਦੇਖੋ ਕਿੱਡੀ ਵੱਡੀ ਝੋਟੀ ਜੀ,
ਇਹ ਸੂਆ ਕਿੰਨਾ ਆ ਗਿਆ ਜੀ ਕੱਟੀ?
ਸੂਆ ਜੀ ਦੂਜਾ
ਲਓ ਜੀ, ਦੂਜੇ ਸੂਏ ਆ ਗਈ ਕੱਟੀ, ਦੂਜੇ ਸੂਏ ਆ ਗਈ ਕੱਟੀ। ਤੇ ਬੱਚਾ ਕੀ ਜੋ ਮਗਰ?
ਬੱਚਾ ਕੱਟਾ ਵਿਖਾਲਣੇ ਮਗਰ ਦੇ, ਬੱਚਾ ਥੋੜਾ ਜਿਹਾ ਉੱਚਾ ਲੱਗਦਾ।
ਲਓ ਜੀ, ਕਟਾ ਮਗਰ ਆ ਗਿਆ। ਬਹੁਤ ਸ਼ੌਕੀਨੀਆਂ ਜਿਹਾ ਕੱਟੀ, ਕੋਕੇ ਹੀ ਜੜੇ ਆ ਕੱਟੀ ਨੇ।
ਬਾਬਾ ਬਹਿ ਜਾਓ।
ਲਓ ਜੀ, ਨਕਸ਼ਾ ਹੀ ਆ ਕੱਟੀ ਕਰਾ, ਹੀਰਾ ਹੀ ਆ ਗਿਆ। ਤੇ ਕਿੰਨਾ ਦੁੱਧ ਉਹ ਤਿਆਰ ਹੈ ਇਸ ਟਾਈਮ ਕੱਟੀ ਕੋ?
ਪਤਾ ਗੱਲ ਕੀ, ਦੁੱਧ ਭਾਵੇਂ 14 ਕਹਿ ਦੋ, 15 ਕਹਿ ਦੋ, ਬੁਖਾਰਾ ਨਹੀਂ ਗਾ,
ਹਾਂਜੀ।
ਦਸਾਂ ਤੋਂ ਦੁੱਧ ਬਾਹਰ ਨੂੰ ਹੋਊਗਾ, ਜੇ ਘੱਟ ਹੋਊ ਫੇਰ ਨਹੀਂ।
ਲਓ ਜੀ, ਝੋਟੀ ਕਾਦੀ ਰਾਜਾ ਹੀ ਆ, ਜਾਮਣੂ ਵਾਂਗ ਕਾਲੀ ਝੋਟੀ, ਕਾਲੀ ਝੋਟੀ ਜਾਮਣੂ ਵਾਂਗ।
ਦਸਾਂ ਤੋਂ ਦੁੱਧ ਬਾਹਰ ਨੂੰ ਹੋਊਗਾ, ਜਿਹੜਾ ਠੰਡਾ ਕਰਕੇ ਬਿਲਕੁਲ।
ਠੀਕ ਹੈ ਜੀ। ਯਾਰ ਠੰਡਾ ਕਰਕੇ ਮਿਲ ਲੈਣਾ।
ਦੇਖੋ ਝੋਟੀ ਵੱਡੀ ਤੇ ਕਿੱਦਾਂ ਨਹੀਂ ਕੱਟੀ ਜੀ, ਜੇ ਤਾਜ਼ਾ ਬੱਚਾ ਹੋਵੇ ਝੋਟੀ ਡੇਢ ਲੱਖ ਦੀ ਆ, ਹੁਣ ਮੁੱਲ ਵੇਖਿਓ ਇਹਦਾ।
ਮੈਂ ਨਕਸ਼ਾ ਹੀ ਇਹ ਝੋਟੀ, ਕਿਤੇ ਇਹੋ ਜਿਹੀਆਂ ਘਰ ਘਰ ਰੱਖੀਆਂ ਝੋਟੀਆਂ ਵੇਖਦੀ ਆ ਜੀ, ਕਿਤੇ 100 ਚੋਂ 100% ਓਕੇ ਆ ਗੱਡੀ।
ਬਹੁਤ ਚੰਗਾ ਚਵਾ, ਬਹੁਤ ਚੰਗਾ ਪਸਮਾ ਵਾ।
ਲਓ ਜੀ ਲਓ, ਬੱਚਾ ਵਿਖਾਲ ਦਈਏ ਕੱਟੀ ਦਾ।
ਬੱਚਾ ਵਿਖਾ ਲਓ, ਬੱਚਾ ਵਿਖਾ ਲਓ, ਬੱਚਾ ਜੀ।
ਤੇ ਚਵਾ ਕਿਦਾਂ ਦਾ ਜੇ ਕੱਟੀ ਦਾ?
ਚਵਾ ਮੈਂ ਨਾ ਗੱਲਾਂ ਕਹਾਣੀਆਂ, ਬੱਚਾ ਵਿਖਾ ਲਓ, ਬੱਚਾ ਵਿਖਾ ਲਓ।
ਵਿਖਾਲ ਦਿੰਦੇ ਬੱਚਾ ਜੀ।
ਬੱਚਾ ਵਿਖਾ ਲਓ।
ਲਓ ਜੀ, ਲੇਵਾ ਤੇ ਕੱਟੀ ਨੇ ਆਪਾਂ। ਲਓ ਜੀ, ਆਹ ਬੱਚਾ ਆ ਗਿਆ ਕੱਟੀ ਦਾ। ਬਹੁਤ ਲੋਕਾਂ ਝੋਟੀ ਆ ਤੇ ਬਰੀਡ ਬਹੁਤ ਹੈਗੀ ਕੱਟੀ।
ਬਰੀਡ ਝੋਟੀ ਵੇਖੋ। ਨਿੱਕਾ ਸਿੰਗ ਕੋ ਕਦੇ ਰੁਪਈਆ ਲੰਘਦਾ ਵੇ।
ਨਹੀਂ ਲੰਘਦਾ ਜੀ, ਨਹੀਂ ਲੰਘਦਾ।
ਉਂਗਲ।
ਨਾ ਜੀ ਵਾਹ।
ਏਡੇ ਚੰਗੇ ਸਿੰਗ ਆ।
ਮੈਂ ਤਾਂ ਵੀ ਕਿਤੇ ਕਰਮਾਂ ਨਾਲ ਇਹੋ ਜਿਹਾ ਕਿਤੇ 100 ਚ 100% ਓਕੇ ਹੁੰਦਾ।
ਮੁੱਲ ਭਾਵੇਂ ਲੱਖ ਕਰ ਦਈਏ।
ਹਾਂਜੀ।
ਤੇ ਭਾਵੇਂ 90 ਕਰ ਦਈਏ।
ਕਰੀਏ ਜਾਇਜ਼ ਕੱਟੀ ਦਾ।
ਇਹ ਝੋਟੀ ਜਿਹੜੀ ਨਾ, 87,000 ਦੇ ਦਾਂਗੇ।
ਹਾਂਜੀ। 80 ਤੇ 7?
ਹਾਂ।
ਕਰੀਏ ਜਾਇਜ਼।
ਚਲੋ ਤੁਸੀਂ ਕਰ ਦਿਓ ਜੋ ਕਰਨਾ।
ਕਰੀਏ ਜਾਇਜ਼ ਤੁਸੀਂ।
ਚਲੋ 85 ਦੀ ਦੇ ਦਾਂਗੇ।
ਨਹੀਂ, ਛੱਡੀਏ 85। ਚਲੋ 5-700, 85, ਹਜ਼ਾਰ ਛੱਡ ਦਈਏ, 84,000 ਦੀ।
84,000 ਦੇ ਦਾਂਗੇ।
ਲਓ ਜੀ।
ਝੋਟੀ ਵੇਖ ਲਓ।
ਦੂਜੇ ਸੂਏ ਝੋਟੀ, ਵਾਹ।
ਜੇ ਬੱਚਾ ਤਾਜ਼ਾ ਤਾਂ ਕੱਟੀ 1.5 ਲੱਖ ਦੀ
ਵਿਕਦੀ ਆ ਜੀ, ਜਾਮ ਨੂੰ ਕਾਲੀ ਕੱਟੀ ਵੇਖੋ, ਪਿਓਰ ਮੋਹਰਾ।
ਜਿਹੜਾ ਲੈ ਜੂ ਨਾ, ਵੇਚੂ ਨਹੀਂ ਇਹਨੂੰ।
ਹਾਂਜੀ। ਲਓ ਜੀ।
ਇਹ ਮੇਰਾ ਵਾਅਦਾ ਜੀ।
ਠੀਕ ਹੈ ਜੀ।
ਚੀਜ਼ ਇੰਨੀ ਆ, ਭਾਵੇਂ ਬੱਚੇ ਤੋਂ ਬਿਨਾਂ ਥੱਲੇ ਬਹਿ ਜਾਓ।
ਠੀਕ ਹੈ ਜੀ।
ਬਿਨਾਂ ਹੀ ਹਲੂਈ ਦਾ ਮਰੇ ਥੱਲੇ ਭਾਵੇਂ ਜੀ।
ਠੀਕ ਹੈ ਜੀ।
ਹੁਣ ਥੋੜੀ ਛੇਤੀ ਨਹੀਂ ਤੇ ਆ ਕੇ ਹਾਜ਼ਰੀ ਦਾ ਬਹਿ ਕੇ।
ਠੀਕ ਹੈ ਜੀ।
ਤੇ ਆਹ ਮਹੀਂ ਸੂਈ ਆਪਣੇ ਕੋਲ ਤਾਜ਼ੀ।
ਲਓ ਜੀ, ਸੱਜਰ ਸੂਈ ਹੈਗੀ 2 ਨੰਬਰ ਤੇ।
ਇਹ ਚਵਾਂ ਦਿਨਾਂ ਦੀ ਸੂਈ ਆ ਤੇ ਇਹਦੇ ਕੋਲ 8 ਕਿਲੋ ਦੁੱਧ ਹੋਊਗਾ ਹੁਣ।
ਲਓ ਜੀ, ਤਿੰਨਾਂ ਚਵਾਂ ਦਿਨਾਂ ਦੀ ਸੂਈ ਆ, ਅਜੇ ਬੋਲਾ ਹੀ ਆ 8 ਕਿਲੋ ਮੈਂਹ ਕੋ।
ਜਮਾਂ ਸੂਈ, ਭਾਵੇਂ ਬੋਲਾ ਕਰੇ ਦੁੱਧ ਦਿੰਦੇ।
ਠੀਕ ਹੈ ਜੀ। ਤੇ ਬੱਚਾ ਕੀ ਆ ਗਿਆ ਜੇ ਮਗਰ?
ਬੱਚਾ ਮਗਰ ਕੱਟਾ ਤਾਜ਼ਾ ਨਾੜੂ ਵਾਲਾ।
ਲਓ ਜੀ, ਕਟਾ ਆ ਗਿਆ ਤਾਜ਼ਾ ਨਾੜੂ ਦੇ ਤੇ 8 ਕਿਲੋ ਦੁੱਧ। ਹਾਂਜੀ।
ਸਿੰਗ ਜ਼ਰੂਰ ਖੁੱਲਾ ਇਹਦਾ।
ਹਾਂਜੀ।
ਪਰ ਦੰਦਾਂ ਦੁੰਦਾਂ ਦੀ ਹਰ ਚੀਜ਼ ਹਰ ਪਾਸੋਂ ਪੂਰੀ।
ਠੀਕ ਹੈ ਜੀ। ਲਓ ਜੀ, ਸੱਜਰ ਸੂਈ ਤਾਜੀ ਕੱਲ ਪਰਸੋਂ ਦੀ ਬੋਲੇ ਤੇ। ਇੱਕ ਮੈਂ ਭੜਕਾ ਦੇਣ ਲੱਗੇ ਬਾਹਰ ਹੈ। ਦਸੀਏ ਰੇਟ ਕੱਟੀ ਦਾ ਮੈਂਹ ਦਾ।
ਹਾਂਜੀ।
ਦਸੀਏ ਰੇਟ।
ਰੇਟ ਦਾ ਵੇਖ ਲਓ, ਮੁੱਲ ਜਿੰਨਾ ਮਰਜ਼ੀ ਭਾਵੇਂ ਕਰ ਦਈਏ, ਦੁੱਧ ਵਾਲੀ ਮੈਂਹ ਵਾ।
ਵੇ ਹਾਂਜੀ।
ਉਹ ਨਹੀਂ ਕਰਨਾ ਬਹੁਤਾ, ਮੁੱਲ ਨਿੱਕਾ ਜਿਹਾ ਕਰਨਾ, ਜੇ ਕੋਈ ਲੈ ਜੇ।
ਤੇ ਚਵਾਏ ਚੂ ਕਿਦਾਂ?
ਚਵਾ ਮਨਾ ਇਦਾਂ ਦਾ ਵੀ ਬਹੁਤ ਜ਼ਿਆਦਾ ਚੰਗਾ ਵਾ।
ਠੀਕ ਹੈ ਜੀ।
ਦੱਸਣ ਤੋਂ ਬਾਅਦ ਆ ਝੋਲ ਨਹੀਂ ਕਿਨੇ ਸੂਈ ਆ।
ਹਾਂਜੀ, ਚੋਈ ਜਾਣੀ ਹੈ ਜੀ।
ਇਹਦਾ ਕੋਈ 70 ਨਹੀਂ, ਕੋਈ 75 ਨਹੀਂ, ਕੋਈ 65 ਨਹੀਂ।
ਹਾਂਜੀ।
ਇਹ 62,000 ਦੇ ਦਾਂਗੇ।
ਲਓ ਜੀ, 62,000 ਦੀ ਸੱਜਰ ਸੂਈ ਮੈਂਹ।
ਵੇਖ ਲਓ।
ਤਿੰਨਾਂ ਚਵਾਂ ਦਿਨਾਂ ਦੀ ਸੂਈ ਤੇ 8 ਕਿਲੋ ਬੋਲਾ।
ਹਾਂ, ਬੜੀ ਚਵਾਈ ਚੰਗੀ ਲੱਗੀ।
ਠੀਕ ਹੈ ਜੀ।
1000 ਛੱਡਦਾ, 61 ਦੀ ਦੇਵਾਂਗੇ।
61,000 ਦੀ। ਵਾਹ।
60 ਦੀ ਦੇ ਦਾਂਗੇ, 60।
60,000 ਦੀ। ਲਓ ਜੀ, ਇਹ ਕਰਮਾਂ ਨਾਲ ਲੱਭਣੇ ਰੇਟ ਅੱਜ ਦੇ।
8 ਕਿਲੋ ਦੁੱਧ ਹੁਣ।
8 ਕਿਲੋ ਬੋਲਾ ਹੀ ਆ ਜੀ।
ਆਹ ਝੋਟੀ ਆਪਣੇ ਕੋਲ ਤਾਜ਼ੀ ਆ, ਤਾਜ਼ੀ ਸੀ।
ਹਾਂਜੀ।
ਤੇ ਵੀਡੀਓ 'ਚ ਪਾਈ ਬੱਚੇ ਨਾਲ।
ਠੀਕ ਹੈ ਜੀ।
ਇਹਦਾ ਬੱਚਾ ਮਰ ਗਿਆ ਵਾ।
ਬੱਚਾ ਮਰ ਗਿਆ ਕੱਟੀ ਦਾ।
ਜੇ ਕੋਈ ਭੈਣ ਭਰਾ ਕਹੂ ਨਾ, ਉਹਨੂੰ ਇਹਦੀ ਵੀਡੀਓ ਕੱਢ ਕੇ ਬੱਚੇ ਨਾਲ ਵਿਖਾ ਦਾਂਗੇ।
ਹਾਂਜੀ। ਠੀਕ ਹੈ ਜੀ। ਇਹ ਸੂਆ ਪਹਿਲਾ ਕਿ ਦੂਜਾ ਆ ਗਿਆ ਜੋ?
ਦੂਜਾ ਸੂਆ ਵਾ।
ਹਾਂਜੀ।
ਤੇ ਬੱਚੇ ਨਾਲ ਵੀਡੀਓ 'ਚ ਪਾਈ ਆ।
ਲਓ ਜੀ, ਦੂਜੇ ਸੂਏ ਆ ਗਈ, ਬੱਚਾ ਮਰ ਗਿਆ ਕੱਟੀ ਦਾ। ਤੇ ਇਸ ਟਾਈਮ ਦੁੱਧ ਕਿੰਨਾ ਜੋ ਕੱਟੀ ਕੋ?
ਦੁੱਧ 7 ਤੇ 8 ਦੇ ਵਿੱਚ।
ਲਓ ਜੀ, 7-8 ਕਿਲੋ ਦੁੱਧ ਤੇ ਬਾਕੀ ਜੰਮੀ ਪਲੀ ਪੂਰੀ ਸਾਂਭੀ ਸੇਵਾ ਸੁਵਾ ਕੀਤੀ ਕੱਟੀ ਦੀ। ਮਿਲਦੀ ਕਿੱਦਾਂ ਜੋ?
ਏਦਾਂ ਹੀ ਕੋਈ।
ਭਾੜਾ ਨਹੀਂ ਭਾਵੇਂ ਚਲੋ।
ਠੀਕ ਹੈ ਜੀ, ਲਓ ਜੀ, ਕੋਈ ਭਾਰਾ ਨਹੀਂ।
ਕੋਈ ਭਾੜਾ ਨਹੀਂ, ਕੋਈ ਟੀਕਾ ਨਹੀਂ, ਭਾਵੇਂ ਦੂਜਾ ਬੱਚਾ ਛੱਡ ਲਓ ਇਸ ਥੱਲੇ ਕੋਈ, ਇਹਦੇ ਥੱਲੇ ਭਾਵੇਂ ਕੋਈ ਦੂਜਾ ਬੱਚਾ ਛੱਡ ਲਓ, ਇੰਨੀ ਸੀਲ ਆ।
ਹਾਂਜੀ, ਠੀਕ ਹੈ ਜੀ। ਲਓ ਜੀ, ਲਓ ਜੀ,
ਆ ਜਾਓ, ਬਹਿ ਜਾਓ। ਆ ਵੇਖੋ, ਆ ਵੇਖੋ, ਇਹਨੂੰ ਇਹ ਨਹੀਂ ਵੀ ਜਾਂ ਲੱਤ ਮਾਰਨੀ ਇਹਨੇ, ਜੇ ਕੋਈ ਲੱਤ ਮਾਰੇ ਕੋਈ ਗੱਲ ਕਰੇ ਨਾ, ਐਦਾਂ ਹੀ ਐਦਾਂ ਹੀ ਐਦਾਂ ਹੀ ਥੋੜ੍ਹਾ ਦੱਸਾਂ, ਇਹ ਹੁਣੇ ਪਸੰਦ ਬਣੀ ਜੀ, ਇਹ ਹੁਣੇ 2 ਮਿੰਟ ਪਹਿਲਾਂ ਪਸੰਦ ਬਣੀ ਆ।
ਹਾਂਜੀ, ਲਓ ਜੀ, ਕੋਈ ਗੱਲ ਨਹੀਂ, ਇਦਾਂ ਹੀ ਕੱਟੀ ਦੇ ਰੱਸਾ ਉੱਤੇ ਸੁੱਟਤਾ ਏ ਤੇ ਇਦਾਂ ਹੀ ਕੱਟੀ ਮਿਲਦੀ ਆ। ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਦੇ ਘਰ ਜਾ ਕੇ ਡੰਗ ਦੋ ਡੰਗ ਕਰੇ ਉਹ ਨਹੀਂ ਪਸੰਦ ਦੀ, ਪਰ ਇੰਨੀ ਸੁੱਤਰ ਆਈ ਜਿੱਥੇ ਬੱਚਾ ਮਰਿਆ ਸੀ, ਇੱਕ ਡੰਗ ਨੇ ਕੀਤਾ ਸੀ ਜ਼ਰੂਰ, ਤੇ ਦੂਜੇ ਡੰਗ ਲੱਤ ਨਹੀਂ ਪੁੱਟੀ ਇਹਨੇ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਐਦਾਂ ਹੀ ਮਿਲਦੀ ਏ, ਭਾਵੇਂ ਦੂਜਾ ਬੱਚਾ ਛੱਡ ਲਓ, ਗੋਲ ਕੇ ਲੱਗਦਾ ਵੀ ਹੁਣੇ ਮਿਲੂਗੀ ਬੱਚੇ ਤੇ, ਤੇ ਐਦਾਂ ਬਿਲਕੁਲ ਪਸੰਦ ਬਣਾਉਣੀ ਹੈ।
ਠੀਕ ਹੈ ਜੀ। ਚਲੋ ਦੱਸੀਏ ਰੇਟ ਥੋੜ੍ਹੀ ਜਿਹਾ। ਠੀਕ ਹੈ ਜੀ,
ਇਹਦਾ ਰੇਟ ਬਿਲਕੁਲ ਪਾ ਦੇਣਾ ਤੋਕੜਾਂ ਵਾਲਾ, ਉਹ ਕਿੱਲਾ ਵਿਹਲਾ ਕਰਨ ਵਾਲੀ ਗੱਲ ਕਰਨੀ ਹੁਣ।
ਕਰੀਏ ਜੀ ਅੱਜ। ਹਾਂਜੀ
ਅੱਗੇ ਤੇ ਮੁੱਲ ਦਾ 85 86,000 ਪਾਇਆ ਸੀ ਆਪਾਂ, ਹੁਣ ਉਹ ਨਹੀਂ ਕਰਨਾ।
ਹਾਂਜੀ, ਉਹ ਬੱਚਾ ਮਰ ਗਿਆ ਸੀ ਉਦੋਂ ਹੀ ਵੀਡੀਓ ਪਈ ਸੀ ਤੇ ਹਾਂ,
ਉਹ ਬੱਚਾ ਮਰ ਗਿਆ, ਵੱਡੀ ਝੋਟੀ, ਮਤਲਬ ਵੱਡੀ ਝੋਟੀ ਜੇ 65,000 ਦੇ ਦਾਂਗੇ,
ਕਰੀਏ ਜੀ।
ਹੋਰ ਹਜ਼ਾਰ ਛੱਡ ਦਾਂਗੇ,
ਲਓ ਜੀ, 62,000 ਦੀ ਕਰਤੀ। ਬਾਕੀ ਲਓ ਜੀ, ਜੈਡ ਬਲੈਕ ਪਿਓਰ ਮੋਰਾ, ਸੀਲੀਆਂ ਕਦੀ ਬਹੁਤ ਹੈ, ਇਦਾਂ ਜਿੱਦਾਂ ਮਰਜ਼ੀ ਬਹੁਤ ਕਦੀ ਕੋ।
ਚਲੋ ਬਾਹਰ ਦੇ ਦਾਂਗੇ ਜੀ। ਆਹ ਵੇਖ ਲਓ, ਠੰਡੀ ਧੀਰੀ
ਲਓ ਜੀ, ਬੰਦ ਹੋ, ਇੱਥੇ ਰਹਿਣ ਦੇ ਜੀ।
ਐਦਾਂ ਫੇਰ ਥੱਲੇ ਬਹਿ ਭਾਵੇਂ
ਠੀਕ ਹੈ ਜੀ, ਧਿਆਨ ਨਾਲ।
ਐਦਾਂ ਥੱਲੇ ਫੇਰ ਹੁਣ ਇਹ ਪਸੰਦ ਬਣਿਆ ਸਲਾਹ ਨਾ, ਫੇਰ ਇਹ ਪਸੰਦ ਬਣੀ ਹੋਣੀ।
ਠੀਕ ਹੈ ਜੀ, ਹੁਣੇ ਪਸੰਦ ਬਣੀ ਝੋਟੀ।
ਉਹਲਾ ਪਸੰਦ ਵੀ ਜੀ, ਉਹ ਵੇਖ ਲਓ, ਉਹ ਵੇਲੋ ਪਸਮਾ ਪਾਉਂਦਾ ਵੀ ਜੀ, ਆਹ ਵੇਖ ਲਓ ਪਸਮ ਵੀ ਲੱਗੀ, ਇੱਕ ਮਿੰਟ ਪਸਮ ਬਣੀ
ਲਓ ਜੀ, ਠੀਕ ਹੈ ਜੀ, ਬਹੁਤ ਸ਼ਾਨਦਾਰ ਕੱਟੀ ਝੋਟੀ।
ਐਦਾਂ ਹੀ ਮਿਲਦੀ ਜੀ। ਆਹ ਤੋਕੜ ਗੱਭਣੇ ਮੈਂ
ਲਓ ਜੀ, ਚੌਥੇ ਨੰਬਰ ਤੇ ਆ ਗਈ ਤੋਕੜ ਗੱਬਣ,
ਤੋਕੜ ਗੱਭਣ ਜੀ, ਇਹਦੇ ਕੋਲ 6 ਕਿਲੋ ਦੁੱਧ ਪੱਕਾ, ਗੱਲਾਂ ਬਾਤਾਂ ਨਾਲ ਵੀ ਪੱਕਾ।
6 ਕਿਲੋ ਦੁੱਧ। ਠੀਕ ਹੈ ਜੀ, ਤੇ ਕਿੰਨੇ ਚਿਰ ਦੀ ਗੱਭਣ ਆ ਗਈ ਜੋ?
ਇਹ ਗੱਭਣ 4.5 ਮਹੀਨੇ ਦੀ, ਪੰਜਾਂ ਤੋਂ ਅੰਦਰ ਆ।
ਲਓ ਜੀ, 4.5 ਮਹੀਨਿਆਂ ਦੀ ਗੱਭਣ ਤੇ 6 ਕਿਲੋ ਦੁੱਧ।
ਉਹਦੇ ਪਿੱਛੇ ਤਾਂ ਬੰਨੇ ਲੱਗੀ ਮੰਨ ਕੇ
ਠੀਕ ਹੈ ਜੀ, ਲੈ ਆਓ ਜੀ, ਲੈ ਆਓ।
ਹਾਂਜੀ। ਆ ਸਿੰਗ ਮਾਸਾ ਨਾ ਵੱਡਾ ਸੀ ਇੱਕ, ਤੇ ਦੋਵੇਂ ਹੀ ਥੋੜ੍ਹੇ ਥੋੜ੍ਹੇ ਮਸਾ ਦਾ ਨਹੀਂ ਠੀਕ ਹੈ, ਪੋਲੇ ਨਹੀਂ ਨਿਕਲੇ, ਵਧੀਆ ਨਿਕਲੇ ਆ, ਪੋਲ ਪਾ ਨਹੀਂ ਨਿਕਲਿਆ।
ਜ਼ਿਆਦਾ ਨਹੀਂ ਵੱਢਿਆ ਗਿਆ।
ਤੇ ਮਿਲਦੀ ਮੁਲਦੀ ਕਿੱਦਾਂ ਜੋ?
ਮਿਲਦੀ ਧਾਰ ਤੇ ਇਦਾਂ ਹੀ, ਕੋਈ ਭਾਰਾ ਨਹੀਂ, ਕੋਈ ਟੀਕਾ ਨਹੀਂ,
ਲਓ ਜੀ, ਇਦਾਂ ਹੀ ਧਾਰ ਤੇ ਮਿਲਦੀ ਆ। ਠੀਕ ਹੈ ਜੀ, ਕੋਈ ਭਾਰਾ ਨਹੀਂ, ਕੋਈ ਟੀਕਾ ਨਹੀਂ, ਇਦਾਂ ਮਿਲਦੀ ਆ।
ਅਬਲ ਤੇ ਕਿਸੇ ਦੇ ਘਰ ਕਰੂ ਨਾ ਐਦਾਂ ਮਿਲੂਗੀ।
ਠੀਕ ਹੈ ਜੀ,
ਇੱਕ ਡੰਗ ਕਰੇ ਮੈਂ ਸੌਣ ਲੈਣਾ ਭਲਾ ਕਿਸੇ ਘਰ ਤੇ ਜੇ ਸੂ ਗਿਆ
ਇਹਨੇ ਕਿਤੇ ਤੀਜੇ ਸੂਏ ਸੂਣਾ, ਕਿੰਨੇ ਸੂਏ ਸੂਣਾ? ਲਓ ਜੀ, ਦੂਜੇ ਸੂਏ ਸੂਈ ਆ ਤੇ ਤੀਜੇ ਗਾੜੀ ਸੂਣਾ।
ਸਿੰਗ ਮਾਸਾ ਕਿਤੇ ਵੱਡੇ ਸੀ ਤੇ ਥੋੜ੍ਹੇ ਥੋੜ੍ਹੇ ਲਾਏ ਆ, ਬਾਕੀ ਵੇਖੋ ਸੁੱਕੇ ਨਿਕਲੇ ਸਿੰਗ, ਆ ਵੇਖੋ ਕੋਈ ਸਿੰਗਾਂ 'ਚ ਪੋਲ ਨਹੀਂ, ਆ ਵੇਖੋ ਕੋਈ ਗੱਲਬਾਤ ਵਧੀਆ ਸਿੰਗ ਨਿਕਲੇ ਆ, ਸਿੰਗ ਮਾਸਾ ਲਾਏ ਹੋਣੇ ਤੇ, ਹਾਂ ਸਿੰਗ ਮਾਸਾ ਲਾਏ ਆ, ਤੇ ਐਵੇਂ ਝੂਠ ਮਾਰਦਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਸਿੰਗ ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ। ਉਦਾਂ ਵੱਲ ਕੇ ਸਿੰਗ ਤੇਲ ਤੂਲ ਲਾਤਾ ਏ। ਠੀਕ ਹੈ ਜੀ।
ਹਾਂ
ਲਓ ਜੀ, ਚੱਡਾ ਤੇ ਸੱਜਣਾ ਜਿੰਨਾ ਬਣਾਈ ਬੈਠੀ ਆ।
ਤੇ ਸੀਲ ਠੰਡੀ, ਤੇ ਮੁੱਲ ਵੀ ਨਿੱਕਾ ਹੀ ਪਾ ਦੇਣਾ, ਭਾਵੇਂ 65 ਕਰ ਦਈਏ, ਭਾਵੇਂ 62 ਕਰ ਦਈਏ, 60 ਹੀ ਦੇ ਦਾਂਗੇ,
ਠੀਕ ਹੈ ਜੀ, ਕਰੀਏ ਜੀ ਰੇਟ। ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਜਾਇਜ਼ ਰੇਟ।
ਤੇ ਹੋਰ ਘੱਟ ਕਰ ਦਈਏ
ਨਹੀਂ, ਜਾਇਜ਼ ਆ।
ਨਹੀਂ, ਹੋਰ ਘੱਟ ਕਰ ਦਈਏ।
ਜਾਇਜ਼ ਹੈ ਝੋਟੀ ਦਾ।
ਜਾ ਜੀ ਜਿਹੜਾ ਕੋਈ। ਇਹ 58,000 ਹੀ ਦੇਵਾਂਗੇ।
ਚਲੋ ਕਰ ਦੋ ਫਿਰ। ਹਾਂਜੀ।
58 ਦੀ।
ਲਓ ਜੀ, ਤੋਕੜ ਗੱਬਣ 58,000 ਦੀ ਤੇ ਲੇਵਾ ਸੱਜਣਾ ਵਾਲਾ।
58,000 ਦੇਵਾਂਗੇ ਤੇ ਮਿਲੂ ਇਦਾਂ ਹੀ। ਲੱਤ ਮਾਰੇ ਤਾਂ ਮੈਂ ਫ੍ਰੀ, ਇੰਨੀ ਗਰੰਟੀ ਹੋਊ।
ਠੀਕ ਹੈ ਜੀ। ਹਾਂਜੀ।
ਤੇ ਗੱਬਣ ਦੀ ਗਰੰਟੀ ਜਿੱਥੇ ਮਰਜ਼ੀ ਘੁਮਾ ਕੇ ਲੈ ਜੇ, ਖਾਲੀ ਉਹ ਤੇ ਕਿਰਾਇਆ ਸਾਡਾ ਆਉਣ ਜਾਣ ਦਾ ਹੋਊ ਗੱਬਣ।
ਠੀਕ ਹੈ ਜੀ। ਠੀਕ ਹੈ ਜੀ, ਗੱਬਣ ਦੀ ਬਿਲਕੁਲ 100 100% ਗਰੰਟੀ।
ਬਾਕੀ ਇਹ ਨਹੀਂ ਵੀ ਦੋਵਾਂ ਦੀ ਤਿੰਨਾਂ ਦੀ ਹੋਊ, ਦੋਵਾਂ ਤਿੰਨਾਂ ਮਹੀਨੇ ਦੀ ਵੀ ਨਾ ਹੋਊਗੀ, ਚੌਵਾਂ ਮਹੀਨੇ ਤੋਂ ਬਾਹਰ ਹੋਊਗੀ, ਪੰਜਾਂ ਦੀ ਹੋਵੇ, ਸਾਢੇ ਚੌਵਾਂ ਦੀ ਹੋਵੇ, ਚੌਵਾਂ ਤੋਂ ਬਾਹਰ ਹੋਊਗੀ।
ਹਾਂਜੀ। ਲਓ ਜੀ, ਠੀਕ ਹੈ ਜੀ। ਓਕੇ ਆ ਜੀ। ਆ ਗਈਆਂ ਗੱਬਣਾਂ ਝੋਟੀਆਂ।
ਆਹ ਗੱਬਣ ਝੋਟੀ ਪਹਿਲੇ ਸੂਏ ਜੀ ਤੇ ਮਾਸਾ ਕੁ ਪਾ ਕੇ ਸੂਣ ਲੱਗੀ ਏ।
ਲਓ ਜੀ, ਪਹਿਲੇ ਸੂਏ ਕਦੀ। ਠੀਕ ਹੈ ਜੀ।
ਝੋਟੀ ਉਹ ਕਿੱਡੀ ਚੰਗੀ ਜੇ, ਕੋਈ ਪਿੱਛੇ ਪੁੱਛੇ ਦੀ ਫੁੱਲ ਗਰੰਟੀ ਆ।
ਠੀਕ ਹੈ ਜੀ। ਲਓ ਜੀ, ਇਹਦੇ ਭਲਾ ਭੁਲਾ ਕਦੀਆਂ ਥੋੜੀਆਂ ਪਾ ਗਈ ਆ।
ਕੋਈ ਪਿੱਛਾ ਪੁੱਛਾ ਮਾਰੇ, ਉਹਦੀ ਸਾਡੀ ਗਰੰਟੀ ਫੁੱਲ ਨਹੀਂ ਸਾਡੀ।
ਹਾਂਜੀ। ਠੀਕ ਹੈ ਜੀ। ਲਓ ਜੀ, ਪਿੱਛੇ ਦੀ ਗਰੰਟੀ ਪੂਰੀ ਫੁੱਲ ਜਿੱਥੇ।
ਥਾਂ ਦੀ ਗਰੰਟੀ, ਥਾਂ ਦੀ ਗਰੰਟੀ,
ਹਾਂਜੀ। ਲਓ ਜੀ, ਥਣਾਂ ਦੀ ਤੇ ਪਿੱਛੇ ਦੀ ਗਰੰਟੀ ਫੁੱਲ।
ਪਿੱਛੇ ਦੀ ਗਰੰਟੀ ਭਾਵੇਂ ਆਪ ਹੀ ਲੈਣਾ ਹੋਵੇ ਨਾ ਇੱਥੇ ਤਾਂ ਵੀ ਪਿੱਛੇ ਦੀ ਗਰੰਟੀ ਹੋਊ ਉਹਨੂੰ।
ਹਾਂਜੀ। ਲਓ ਜੀ, ਜਿੱਦਾਂ ਮਰਜ਼ੀ ਬਣੇ ਆਨਲਾਈਨ।
ਤੇ ਥਾਂ ਜੇ ਕੋ ਆ ਗਿਆ ਤੇ ਆਪ ਆ ਕੇ ਵੇਖ ਲੂਗਾ।
ਠੀਕ ਹੈ ਜੀ।
ਤੇ ਪਿੱਛਾ ਕਿਹੜਾ ਵੀ ਕਿਸੇ ਨੇ ਰਾਤ ਇੱਥੇ ਰਹਿ ਕੇ ਵੇਖਣਾ, ਪਿੱਛੇ ਸਾਡੀ ਗਰੰਟੀ ਭਾਵੇਂ ਆਪ ਆਵੇ ਤੇ ਭਾਵੇਂ ਆਨਲਾਈਨ,
ਹਾਂਜੀ ਹਾਂਜੀ। ਲਓ ਜੀ, ਪਿੱਛੇ ਦੀ ਪੂਰੀ ਫੁੱਲ ਗਰੰਟੀ ਆ, ਭਾਵੇਂ ਆਨਲਾਈਨ ਖੜੇ ਕੋਈ ਤੇ ਭਾਵੇਂ ਇੱਥੇ ਆਣ ਕੇ ਖੜੇ, ਆਪ ਆਣ ਕੇ ਖੜੇ।
ਪਿੱਛੇ ਦੀ ਫੁੱਲ ਗਰੰਟੀ ਆ। ਆਪ ਆਣ ਖੜੇ, ਪਿੱਛੇ ਦੀ ਸਾਡੀ ਗਰੰਟੀ, ਪਿੱਛੇ ਦੀ ਗਰੰਟੀ ਫੁੱਲ।
ਠੀਕ ਹੈ ਜੀ। ਲਓ ਜੀ, ਪਿੱਛੇ ਦੀ ਗਰੰਟੀ ਫੁੱਲ, ਪਹਿਲੇ ਸੂਏ ਕੱਟੀ ਨੇ ਸੂਣਾ ਜੇ।
ਪਹਿਲੇ ਵੱਡੀ ਵੱਡੇ ਘਰ ਵਾਲੀ ਅਜੇ ਸ਼ਹਿਰ ਦਾ ਮੁੰਡਿਆ ਜੀ ਆਪਣੇ ਕੋਲ ਅੱਜ ਹੀ ਆਈ ਆ, ਲੈ ਕੋਈ ਸ਼ਹਿਰ ਆਉਂਦਾ।
ਤੇ ਕਿੰਨੇ ਦਿਨ ਲੈ ਜੂ ਅਜੇ? ਅਜੇ ਸ਼ਹਿਦ ਆਉਂਦਾ। ਠੀਕ ਆ, ਅਜੇ ਲੈ ਜੂ ਫਿਰ 4-5 ਦਿਨ। ਲਓ ਜੀ, ਪੂਰੇ ਕੱਦ ਵਜਨ ਵਾਲੀ ਝੋਟੀ ਆ, ਪੂਰੀ ਫੁੱਲ ਸਾਈਜ਼।
ਵੱਡੀ ਝੋਟੀ,
ਤੇ ਟਿੱਪਣ ਟਾਪਣ ਕਿਦਾਂ ਪੋਲੀ?
ਮੈਂ ਨਾ ਪੋਲੀ ਸ਼ਹਿਰ ਗੂੰਦ ਆਉਂਦੇ ਇਹਦੇ
ਲਓ ਜੀ, ਸ਼ਹਿਦ ਗੂੰਦ ਆਉਂਦੀ ਤੇ ਬਹੁਤ ਹੀ ਪੋਲੀ ਆਂਦੇ ਕੱਟੀ।
ਐਦਾਂ ਮੈਂ ਥੱਲੇ ਬਹਿ ਜਾਓ, ਇਹਦੇ ਲੱਤ ਨਹੀਂ ਮਾਰਨੀ ਇਹਨੇ, ਸੀਲ ਬੜੀ ਆ।
ਠੀਕ ਹੈ ਜੀ। ਸੀਲੀਆਂ ਤੇ ਬਹੁਤ ਆ ਕੱਟੀ।
ਐਦਾਂ ਇਦਾਂ ਬਹਿ ਜਾਓ, ਨਹੀਂ ਆਹ ਕਰਦੀ ਆ, ਇਹ ਪੈਰ ਨਹੀਂ ਪੁੱਟਦੀ ਉਹ, ਐਦਾਂ ਬਹਿ ਜਾਓ ਭਾਵੇਂ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਸੀਲ ਕੱਟੀ ਆ।
ਚਲੋ ਤੈਨੂੰ ਬੈਗ ਰੱਖ।
ਠੀਕ ਆ।
ਚੱਲ ਆ ਵੇਖ ਵੱਡੀ ਝੋਟੀ ਜੇ,
ਠੀਕ ਹੈ ਜੀ। ਲਓ ਜੀ, ਪੂਰਾ ਫੁੱਲ ਸਾਈਜ਼ ਤੇ ਚੰਗੀ ਬਹੁਤ ਕਰਤੂਤਨ ਝੋਟੀ ਆ।
ਮੁੱਲ ਤੇ ਭਾਵੇਂ ਇੱਕ ਦਸ ਕਰ ਦਈਏ ਤੇ ਭਾਵੇਂ ਇੱਕ ਪੰਜ ਕਰ ਦਈਏ,
ਨਹੀਂ, ਆਪਾਂ ਕਰੀਏ ਜੀ ਅੱਜ। ਹਾਂਜੀ।
ਇਹਦਾ ਮੁੱਲ ਬਿਲਕੁਲ ਨਿੱਕਾ ਕਰ ਦੇਣਾ, 92,000 ਦੇਵਾਂਗੇ,
ਹਾਂਜੀ। ਠੀਕ, ਹਜ਼ਾਰ ਇੱਕ ਛੱਡੀ 91 ਕਰ ਦਈਏ।
90 ਦੀ ਦੇ ਦਾਂਗੇ ਜੀ।
ਲਓ ਜੀ, 90,000 ਦੀ ਝੋਟੀ ਗੱਬਣ ਤਿਆਰੀ, ਵੱਡੀ, ਪੂਰੀ ਫੁੱਲ ਸਾਈਜ਼ ਕੱਟੀ ਆ।
ਵੱਡੀ ਵੱਡੀ ਆ ਵੇਖੋ ਚੱਡਾ ਵਿਖਾ ਲਓ, ਗਾਈਆਂ ਨੂੰ ਟੱਪ ਬਣੀ ਫਿਰਦੀ ਜੇ, ਐ ਮੈਨੂੰ ਵਿਖਾ ਦਿਓ ਚੱਡਾ ਜੀ।
ਬਣੀ ਫਿਰਦੀ ਆ ਜੀ, ਬਣੀ ਫਿਰਦੀ ਆ ਜੀ। ਝੋਟੀ ਕਾਹਦੀ ਨਕਸ਼ਾ ਹੀ ਇਹਦੇ। ਇਹ ਵੀ ਗੱਬਣ।
ਇਹ ਵੀ ਗੱਬਣ ਦਾ ਕੱਟੀ ਮੈਂ ਗੱਬਣ ਨਹੀਂ ਦੀ
ਲਓ ਜੀ, ਨੀਲੀ ਦੀ ਮੈਂਹ ਆ ਗਈ ਗੱਬਣ।
ਗੱਬਣਾ ਮੈਂ ਕਿੰਨੀਆਂ ਹੋਊਗੀਆਂ ਵਿੱਚੋਂ ਗੱਬਣਾ ਮੈਂ ਆਹ ਗੱਬਣਾ ਮੈਂ ਕਿੰਨੀ
ਹਾਂਜੀ ਹਾਂਜੀ, ਮਾਲ ਤੇ ਰੋਜ਼ ਹੀ ਸੁੱਖ ਨਾਲ ਆਉਂਦਾ ਜਾਂਦਾ ਏ। ਲਓ ਜੀ, ਇਹ ਵੀ ਗੱਬਣ ਆ ਗਈ ਤੇ ਇਹ ਵੀ ਬੜੀ ਪਲੀ ਜੁੜੀ, ਸਾਂਭੀ ਸੇਵਾ ਕੀਤੀ ਮੈਂ ਦੀ ਤੇ ਮੈਂ ਵੱਡੀ ਚੰਗੇ ਦੁੱਧ ਵਾਲੀ ਮੈਂਹ, ਖੁੱਲੇ ਲੇਵੇ ਦੀ ਭਾਂਡੇ ਦੀ।
ਵੱਡੀ ਮੈਂ ਵੱਡੀ ਵੱਡੀ
ਇੰਨੇ ਕਿੰਨੇ ਦਿਨ ਲੈ ਜੂ ਮੈਂ?
ਇਹ ਵੀ ਲੱਗ ਹਫਤਾ
ਹਫਤਾ ਲੈ ਜੂ। ਠੀਕ ਹੈ ਜੀ। ਲਓ ਜੀ, ਹਫਤਾ ਲੈ ਜੂਗੀ। ਨੀਲੀ ਚ ਆ ਜਾਂਦੀ ਮੈਂਹ,
ਵੱਡੀ ਮੈਂ ਨਿੱਕੀ ਜੀ।
ਨਿੱਕੀ ਨਹੀਂ, ਪੂਰੀ ਫੁੱਲ ਸਾਈਜ਼ ਹੈ ਮੈਂਹ, ਪੂਰੀ ਵਜਨ ਵਾਲੀ, ਕੱਦ ਵਾਲੀ, 100 ਜੋ 100% ਓਕੇ।
ਇਹਦਾ ਵੀ ਦੱਸੀਏ ਰੇਟ ਜਾਇਜ਼ ਜੀ।
ਇਹਦਾ
ਅਜੇ ਬਣੂ ਬੜੀ ਮੈਂਹ ਹੈ।
ਇਹਨਾਂ ਦੇ ਭਾਵੇਂ ਇੱਕ ਤੀਹ ਦੀ ਵੇਚ ਦੋ।
ਵਿਕਦੀ ਆ ਜੀ।
ਜਿੱਡੀ ਮੈਂਹ ਮਤਲਬ 14-15 ਕਿਲੋ ਵਾਲੀ ਆ, 14-15 ਕਿਲੋ ਵਾਲੀ ਆ।
ਜਿੱਡੀ ਮੈਂ ਆ। ਹਾਂਜੀ ਹਾਂਜੀ।
ਪਰ ਮੁੱਲ ਅਸੀਂ ਨਿੱਕਾ ਕਰਨਾ ਬਿਲਕੁਲ ਇਹਦਾ।
ਹਾਂਜੀ।
ਜਿਹੜਾ ਕੋਈ ਲੈ ਜੇ, ਲੱਖ ਦੀ ਮਹੀਂ ਦੇਵਾਂਗੇ।
2000 ਛੱਡ ਦਈਏ।
95,000 ਦੀ ਦੇਵਾਂਗੇ।
ਲਓ ਜੀ, 95,000 ਦੀ ਮੈਂ ਗੱਬਣ ਸੱਜਰ ਸੂਣੀ ਮੈਂਹ, 4-5 ਦਿਨ ਖਾਦੀ ਤੇ ਲੇਵਾ ਵੇਖੋ ਮੈਂਹ ਦਾ।
95 ਦੀ ਮੈਂ ਨੂੰ ਐ ਵੇਲੋ ਕਿੱਡੀ ਵੱਡੀ ਮੈਂ।
ਪੂਰੀ ਵੱਡੀ ਫੁੱਲ ਸਾਈਜ਼ ਤੇ ਰਾਜੀ ਭਲੀ ਜੁੜੀ।
ਆਹ ਲੋ ਕੱਟਾ ਆਪਣੇ ਕੋਲ।
ਲਓ ਜੀ, ਮਾਲੀ ਆ ਗਿਆ।
ਖੀਰਾ ਖੀਰਾ।
ਖੀਰਾ।
ਇਹ ਬੜੇ ਭੈਣ ਭਰਾ ਫੋਨ ਤੇ ਕੱਟਾ ਵੇਚ ਕੇ ਤੇ ਮੰਗਣ ਡਏ ਸੀ।
ਆ ਕਟਾ ਉਦੋਂ ਵੀਡੀਓ ਪਾਇਆ ਵੇਖ ਗਿਆ ਤੇ ਬਹੁਤ ਹੀ ਫੋਨ ਆਏ ਵੀਰ ਭਰਾਵਾਂ ਦੇ ਵੀ ਹੋਰ ਲਿਆ ਕੇ ਦਿਓ, ਤੇ ਅੱਜ ਫਿਰ ਲੈਣ ਤਾ ਇੱਕ।
ਦੇਖੋ, ਲੋ ਜਾ, ਆਹ ਵੇਖੋ, ਗੱਲੀਂ ਬਾਤੀਂ ਨਹੀਂ ਦੱਸਣਾ ਮੇਰਾ ਹੈ ਖੀਰਾ।
ਲਓ ਜੀ, ਪਿਓਰ ਖੀਰਾ ਕਟਾ।
ਖੀਰਾ ਜੇ ਕਟਾ ਹੈ ਖੀਰਾ ਜੀ।
ਠੀਕ ਹੈ ਜੀ। ਲਓ, ਸ਼ਕੀਨੀਆਂ ਚੈੱਕ ਕਰੋ ਮਾਲੀ ਦੀਆਂ।
ਤੇ ਵੇਖੋ ਕਟਾ ਮਈਆਂ, ਵੇਖੋ ਮਈਆਂ ਜਿੰਨਾ ਕਰਦੇ ਆ।
ਕਿ ਪੂਰਾ ਫੁੱਲ ਕਰਦੇ ਹੈਗੇ ਮੈਂ।
ਕੀ ਵੇਖੋ ਕਟਾ ਜੀ।
ਮਾਲੀ ਲਿਆਉਂਦੇ ਤੇ ਥੋੜੇ ਜਿਹੇ, ਪਰ ਲਿਆਉਂਦੇ ਚੰਗੇ ਜੋ।
ਇੱਕ ਤਾਂ ਇਹਦਾ ਵੀ ਮੰਗਣ ਦੇ ਭੈਣ ਭਰਾ ਬੜੇ।
ਲਿਆਈ ਦਾ ਇੱਕ ਅੱਧਾ ਹੀ ਆ, ਪਰ ਲਿਆਈ ਦਾ ਚੰਗਾ ਸਿਰੇ ਦਾ।
ਉਹ ਕਟਾ ਵੇਖ ਗਿਆ ਇਹ ਮਾਲੀ ਤੇ ਫੋਨ ਆਉਣ ਦੇ ਭੈਣ ਭਰਾ ਬੜੇ ਮੰਗਣ ਦੇ।
ਹਾਂਜੀ ਹਾਂਜੀ। ਠੀਕ ਹੈ ਜੀ। ਮਾਲੀ ਬੜੇ ਅਜੇ ਖੀਰਾ ਹੀ ਆ। ਲੈ ਆਓ, ਲੈ ਆਓ ਬੰਨ।
ਉਹ ਵੇਖ ਗਿਆ, ਉਹ ਵੇਚਤਾ ਸੀ। ਇੱਕੋ ਜਣੇ ਇੱਕ ਰੱਖਿਆ ਘਰ ਇਹਦੇ ਵਾਸਤੇ ਆਪ। ਆ ਵੇਖ ਲਓ, ਵਹਾਲ ਦੇ ਗੁੰਮੂ
ਬਹੁਤ ਵਧੀਆ ਮਾਲੀ, ਸਿਰੇ ਦਾ ਸਾਹਮਣ ਵਾਲਾ।
ਇਹਦੇ ਵੇਖੋ, ਬਹੁਤ ਹੀਰਾ ਕਟਾ ਹੋਗਾ, ਬਹੁਤ ਹੀਰਾ ਕਟਾ।
ਲੈ ਜਾਓ ਜੀ, ਲੈ ਜਾਓ। ਬਹੁਤ ਠੰਡਾ ਧੀਰਾ ਹੈ, ਜਿੱਥੇ ਖਿਲਾਓ ਭਾਵੇਂ ਇਤਨਾ ਬੰਦ ਹੋ ਤਾਂ ਵੀ ਨਹੀਂ ਕਟਾ ਹਿਲਦਾ।
ਜਿਹੜਾ ਲੈ ਜੂ ਨਾ, ਜਿੰਨਾ ਕੱਟੇ ਹੱਥ ਅੱਗੇ ਖੜੇ ਆ, 2 ਸਾਲ ਹੋ ਗਏ, 3 ਸਾਲ ਹੋ ਗਏ ਆ, 4 ਸਾਲ ਹੋ ਗਏ, 5 ਸਾਲ ਹੋ ਗਏ ਆ, ਉਹ ਵੇਚਣ ਤੋਂ ਪਹਿਲਾਂ ਫੇਰ ਮੰਗਦੇ ਆ ਕਿ ਸਾਨੂੰ ਲਿਆ ਕੇ ਦਿਓ, ਅਸੀਂ ਵੇਚਣ ਲੱਗੇ ਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਕੱਟਾ ਚੰਗਾ ਲਿਆ ਕੇ ਦੇਈਦਾ ਵਾ।
ਕਟਾ ਚੰਗਾ ਲਿਆਈਦਾ, ਲਿਆਈਦਾ ਭਾਵੇਂ ਇੱਕ ਅੱਧਾ ਹੀ ਆ, ਪਰ ਲਿਆਈਦਾ ਉਹ ਨਹੀਂ।
ਨਿਸ਼ਾਨਾ ਉਹ ਨਹੀਂ ਲਿਆਈਦਾ ਵੀ ਨਾ ਕੀ ਪੂਰੇ ਕਰਨੇ ਆ।
ਹਾਂਜੀ। ਦਸੀਏ ਰੇਟ ਇਹਦਾ ਵੀ ਆ ਜੀ।
ਵੇਖ ਲਓ, ਇਹਦਾ ਰੇਟ ਜਿਹੜਾ ਕੱਟਾ ਤਾਂ ਮੈਂ 50 ਦਾ ਰੇਟ ਕਰ ਦਈਏ, ਉਹ ਨਹੀਂ ਕਰਨਾ।
ਵਿਕਦਾ ਜੀ।
40 ਦੇ ਦਈਏ,
ਕਰ ਦਈਏ ਜਾਇਜ਼।
ਦੋ ਛੱਡ ਦੇਵਾਂਗੇ, 38 ਦਾ ਦੇ ਦਾਂਗੇ।
ਲਓ ਜੀ, ਬਿਲਕੁਲ ਜਾਇਜ਼ ਰੇਟ।
ਹੋਰ ਘੱਟ ਥੋੜੇ ਕਰ ਦਈਏ।
ਕਰਨਾ ਹੈ।
ਜਿਹੜਾ ਕੋਈ ਲੈ ਜੇ ਕੱਟਾ ਨਾ, ਕੱਟਾ ਚੰਗਾ ਜੇ।
ਕਟਾ ਬਹੁਤ ਵਧੀਆ ਸੀ।
37,000 ਦਾ ਕੱਟਾ ਦੇਵਾਂਗਾ ਪੱਕਾ ਹਾਂ ਨਾਲ।
ਲਓ ਜੀ, ਬਿਲਕੁਲ ਜਾਇਜ਼ ਰੇਟ।
ਹਾਂ, ਤੇ 30 32 ਵਾਲਾ ਮੇਰਾ ਵੀਰ ਭਰਾ ਕੋਈ ਕੱਟੇ ਦਾ ਫੋਨ ਨਾ ਲਾਵੇ, ਕੋਈ 30 32 33 34 ਕਵੇ ਨਾ, ਫੋਨ ਨਾ ਲਾਵੇ।
ਠੀਕ ਹੈ ਜੀ।
ਪਤਾ ਕਿਉਂ?
ਹਾਂਜੀ।
ਕੱਟਾ ਮੁੱਲ ਬਿਲਕੁਲ ਘੱਟ ਪਾਇਆ ਵਾ ਵੀ ਸਿਰ ਖਪਾਉਣ ਨੂੰ। ਜਿਹੜਾ ਲੈ ਜਾਊ ਨਾ, ਭਾਵੇਂ ਤੈਨੂੰ 40 ਦੇ ਲੈ ਜੇ ਤੇ ਭਾਵੇਂ 38 ਦਾ ਜੇ, ਭਾਵੇਂ 37 ਦਾ ਜੇ, ਉਹ ਕਹੂਗੇ ਵੀ ਕੱਟਾ ਵਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਹ ਕਰਕੇ ਮੈਂ ਹੁਣ 30 32 ਵਾਲਾ ਵੀਰ ਭਰਾ ਕੱਟੇ ਦਾ ਫੋਨ ਨਾ ਲਾਵੇ।
ਠੀਕ ਹੈ ਜੀ। ਲਓ ਜੀ, ਗੱਬਣਾ ਮਈਆਂ ਬਹੁਤ ਚੰਗੇ ਡੰਗਰ ਸਿਰੇ ਤੋਂ, ਤੋਕੜ ਗੱਬਣ ਸੱਜਰ।
ਆ ਵੇ ਵੀ ਇੱਕਦਮ ਝੁੱਟੀ ਆ,
ਇੱਕ ਆਓ ਮੈਂ ਗੱਬਣ। ਹਾਂਜੀ ਹਾਂਜੀ। ਪਿਓਰ ਮੋਹਰਾ ਕੱਟੀ ਮੈਂ ਨਾ ਵੀ ਨਕਸ਼ਾ ਹੀ ਆ ਗਏ ਕਿੱਦਾਂ ਦਾ ਨਮੂਨਾ ਮੈਂ ਘਰ ਘਰ ਰੱਖੇ ਇਹੋ ਜਿਹੇ ਕਿਤੇ।
ਪਿਓਰ ਬੜਾ ਹੈ। ਆ ਵੇਖੋ ਕਿੱਡੀ ਕੱਟੀ ਆ। ਜਿਹੜਾ ਲੈ ਜੂ ਕਹੂ ਨਾ ਮੁੜ ਕੇ ਇਹਨੂੰ, ਜਿਹੜਾ ਲਊ ਲੈ ਜੂ ਨਾ, ਉਹ ਕਹੂ ਮੁੜ ਕੇ ਵੇਚਣੀ ਨਹੀਂ।
ਭਲੀ ਜੁੜੀ ਕੱਦ ਵਜਣ ਵਾਲੀ ਰਾਜੀ ਮੈਂ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇਹੋ ਹੀ ਮਾਲ ਆਪਣੇ ਕੋਲ?
ਇਹੋ ਹੀ ਮਾਲ ਆਪਣੇ ਕੋਲ ਜੀ।
ਲਓ ਠੀਕ ਹੈ ਜੀ।